ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Sonam Bajwa Punjabi ਸਿਨੇਮੇ ਦੇ ਵਿੱਚ ਧੱਕ ਪਾਉਣ ਤੋਂ ਬਾਅਦ Sonam Bajwa ਫਾਈਨਲੀ Bollywood ਦੇ ਵਿੱਚ ਨਜ਼ਰ ਆਉਣ ਵਾਲੀ ਹੈ ਔਰ ਐਸੀ ਵੈਸੀ ਫਿਲਮ ਨਹੀਂ, ਬਹੁਤ ਵੱਡੀ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੀ ਹੈ। ਫਿਲਮ ਦਾ ਨਾਮ ਹੈ ਹਾਊਸਫੁੱਲ 5। ਸੋ Sonam Bajwa ਹਾਊਸਫੁੱਲ 5 ਦੇ ਵਿੱਚ ਨਜ਼ਰ ਆਉਣ ਵਾਲੀ ਹੈ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਹਾਊਸਫੁੱਲ ਦੇ 4 ਪਾਰਟ ਆ ਚੁੱਕੇ ਨੇ। ਸੋ ਚਾਰੋਂ ਪਾਰਟ ਜਿਹੜੇ ਸੁਪਰ ਡੂਪਰ ਹਿੱਟ ਹੋਏ ਨੇ। ਸੋ ਫਾਈਨਲੀ Sonam Bajwa Bollywood ਦੇ ਵਿੱਚ ਧੱਕ ਪਾਉਣ ਨੂੰ ਤਿਆਰ ਹੈ। ਸੋ ਜਿਹੜੀ ਕਾਸਟ, ਜੇ ਮੈਂ ਸਟਾਰ ਕਾਸਟ ਦੀ ਗੱਲ ਕਰਾਂ ਤਾਂ ਬਹੁਤ ਵੱਡੀ ਸਟਾਰ ਕਾਸਟ ਹੋਣ ਵਾਲੀ ਹੈ ਹਾਊਸਫੁੱਲ 5 ਦੀ। ਸੋ ਸਭ ਤੋਂ ਪਹਿਲਾ ਨਾਮ ਤਾਂ ਅਕਸ਼ੇ ਕੁਮਾਰ, ਜਿੰਨੇ ਵੀ ਹਾਊਸਫੁੱਲ ਪਾਰਟ ਆਏ ਨੇ ਸੋ ਮੇਨ ਲੀਡ ਦੇ ਵਿੱਚ ਅਕਸ਼ੇ ਕੁਮਾਰ ਨਜ਼ਰ ਆਏ ਨੇ। ਉਸ ਤੋਂ ਬਾਅਦ ਨਾਨਾ ਪਾਟੇਕਰ, ਸੰਜੇ ਦੱਤ, ਜੈਕੀ ਸ਼ਰੋਫ, ਫਰਦੀਨ ਖਾਨ, ਚੰਕੀ ਪਾਂਡੇ, ਸ਼੍ਰੇਯਸ ਤਲਪੜੇ। ਇਸ ਦੇ ਨਾਲ ਨਾਲ ਜੇ ਮੈਂ ਗੱਲ ਕਰਾਂ ਤਾਂ Sonam Bajwa ਔਰ ਬਹੁਤ ਵੱਡੀ ਸਟਾਰ ਕਾਸਟ ਇਸ ਫਿਲਮ ਦੀ। ਇਸ ਦੇ ਨਾਲ ਹੀ ਦੀਨੋ ਮੋਰੀਆ ਇਸ ਫਿਲਮ ਦੇ ਵਿੱਚ ਆਪਣਾ ਕਮਬੈਕ ਕਰਦੇ ਪਏ ਨੇ, ਜੌਨੀ ਲੀਵਰ ਇਸ ਫਿਲਮ ਦੇ ਵਿੱਚ ਨੇ। ਜੇ ਹੋਰ ਗੱਲ ਕਰੀਏ ਤਾਂ ਹੋਰ ਬਹੁਤ ਬਹੁਤ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ ਹਾਊਸਫੁੱਲ 5 ਦਾ ਜਾਂ ਫਿਰ Sonam Bajwa ਨੂੰ ਵੱਡੇ ਪਰਦੇ ਤੇ Bollywood ਤੇ ਦੇਖਣ ਦਾ, ਕਿੰਨਾ ਕੁ ਤੁਹਾਨੂੰ ਐਕਸਾਈਟਮੈਂਟ, ਕਿੰਨਾ ਕੁ ਤੁਹਾਨੂੰ ਚਾਅ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, Sonam Bajwa ਨੇ ਕਾਫੀ ਫਿਲਮਾਂ ਜਿਹੜੀਆਂ ਪੰਜਾਬੀ ਕੀਤੀਆਂ ਨੇ। ਹੁਣ ਫਾਈਨਲੀ Sonam Bajwa, ਕਿਉਂਕਿ ਫੈਨਸ ਨੂੰ ਵੀ ਬਹੁਤ ਇੰਤਜ਼ਾਰ ਸੀਗਾ ਕਿ ਕਦੋਂ Sonam Bajwa ਜਿਹੜੇ ਨੇ ਉਹ Bollywood ਦੇ ਵਿੱਚ ਨਜ਼ਰ ਆਉਣਗੇ। ਸੋ ਖਬਰਾਂ ਤਾਂ ਪਹਿਲਾਂ ਵੀ ਕਾਫੀ ਆ ਰਹੀਆਂ ਸਨ, ਪਰ ਹੁਣ ਫਾਈਨਲੀ ਉਹਨਾਂ ਨੇ ਪੋਸਟ ਪਾ ਕੇ ਇੱਕ ਤਸਵੀਰ ਜਿਹੜੀ ਹੈ ਇੰਸਟਾਗ੍ਰਾਮ ਤੇ ਸਾਂਝੀ ਕੀਤੀ ਹੈ ਕਿ ਫਾਈਨਲੀ Sonam Bajwa ਹਾਊਸਫੁੱਲ 5 ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਅੱਜ ਹੀ ਇਹ ਤਸਵੀਰ Sonam Bajwa ਨੇ ਸਾਂਝੀ ਕੀਤੀ ਔਰ ਫੈਨਸ ਨੂੰ ਵੀ ਕਾਫੀ ਚਿਰ ਤੋਂ ਇੰਤਜ਼ਾਰ ਸੀ ਇਸ ਗੱਲ ਦਾ ਕਿ Sonam Bajwa ਕਦੋਂ ਸਾਨੂੰ Bollywood ਦੇ ਵਿੱਚ ਨਜ਼ਰ ਆਉਣਗੇ, ਕਦੋਂ ਉਹ Bollywood ਜਾਣਗੇ, Bollywood ਦੇ ਵਿੱਚ ਵੱਡੇ ਵੱਡੇ ਸਟਾਰਾਂ ਦੇ ਨਾਲ ਕੰਮ ਕਰਨਗੇ। ਸੋ ਜਿਸ ਤੋਂ ਪਹਿਲਾਂ ਗੱਲ ਕਰੀਏ, ਪੰਜਾਬੀ ਫਿਲਮਾਂ ਦੇ ਵਿੱਚ ਵੀ Sonam Bajwa ਨੇ ਕਾਫੀ ਵਧੀਆ ਕੰਮ ਕੀਤਾ ਹੈ, ਕਾਫੀ ਵਧੀਆ ਫਿਲਮਾਂ, ਕਾਫੀ ਹਿੱਟ ਫਿਲਮਾਂ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ ਨੇ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਸਰਦਾਰ ਜੀ 1, 2, ਉਸ ਤੋਂ ਬਾਅਦ ਨਿੱਕਾ ਜੈਲਦਾਰ, ਮੰਜੇ ਬਿਸਤਰੇ, ਸੁਪਰ ਸਿੰਘ, ਕੈਰੀ ਔਨ ਜੱਟਾ 2, ਬਹੁਤ ਫਿਲਮਾਂ ਇਹੋ ਜਿਹੀਆਂ ਬਹੁਤ ਫਿਲਮਾਂ ਨੇ ਜੋ Sonam Bajwa ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ ਨੇ। ਤੇ ਜੇ ਗੱਲ ਕਰੀਏ ਤਾਂ ਪਹਿਲੋਂ ਵੀ ਉਹ Bollywood ਦੇ ਵਿੱਚ ਕੰਮ ਕਰ ਚੁੱਕੇ ਨੇ, ਪਰ ਹੁਣ ਲੀਡ ਦੇ ਵਿੱਚ ਆਉਣ ਵਾਲੇ ਨੇ। ਪਹਿਲੋਂ ਸਟਰੀਟ ਡਾਂਸਰ ਦੇ ਵਿੱਚ ਕੰਮ ਕੀਤਾ ਸੀ, ਤਮਿਲ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਹੈ। ਫਾਈਨਲੀ ਹਿੰਦੀ ਫਿਲਮ ਦੇ ਵਿੱਚ ਲੀਡ ਦੇ ਵਿੱਚ ਨਜ਼ਰ ਆਉਣ ਵਾਲੇ ਨੇ Sonam Bajwa। ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ Sonam Bajwa ਦੀ ਇਹ ਫਿਲਮ ਦੇਖਣ ਦਾ, ਹਾਊਸਫੁੱਲ ਦਾ। ਸੋ ਫਾਈਨਲ ਸ਼ਡਿਊਲ ਜਿਹੜਾ ਹੋ ਚੁੱਕਾ ਹੈ, ਸੋ ਉਸ ਤੋਂ ਬਾਅਦ ਫਿਲਮ ਕੁਝ ਸਮੇਂ ਬਾਅਦ ਜਿਹੜੀ ਰਿਲੀਜ਼ ਹੋਵੇਗੀ। ਸੋ ਜੋ ਖਬਰਾਂ ਆ ਰਹੀਆਂ ਨੇ ਫਿਲਮ ਦੀ ਰਿਲੀਜ਼ਿੰਗ ਡੇਟ ਨੂੰ ਲੈ ਕੇ, 6 ਜੂਨ 2025 ਦੇ ਵਿੱਚ ਇਹ ਫਿਲਮ ਰਿਲੀਜ਼ ਹੋਵੇਗੀ। ਸੋ ਹਲੇ ਜੇ ਆਪਾਂ ਗੱਲ ਕਰੀਏ 7 ਤੋਂ 8 ਮਹੀਨੇ ਇਸ ਫਿਲਮ ਦੇ ਰਿਲੀਜ਼ਿੰਗ ਦੇ ਵਿੱਚ ਪਏ ਨੇ। ਸੋ ਕਿੰਨਾ ਕੁ ਇੰਤਜ਼ਾਰ ਹੈ Sonam Bajwa ਨੂੰ ਵੱਡੇ ਪਰਦੇ ਤੇ ਦੇਖਣ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।